ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡਾ ਬੇੜਾ ਪਾਰ ਕਰੀ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡਾ ਬੇੜਾ ਪਾਰ ਕਰੀ। ਡੁੱਬਦੇ ਪੱਥਰਾਂ ਨੂੰ ਤਾਰਨ, ਸਾਡਾ ਬੇੜਾ ਪਾਰ। ਡੁੱਬਦੇ ਪੱਥਰਾਂ ਨੂੰ ਤਾਰਨ, ਸਾਡਾ ਬੇੜਾ। ਤੇਰੇ ਨਾਮ ਨੇ ਅਜਾਮਲ ਤਾਰਿਆ, ਗਨਕਾ ਨੇ ਗਤ ਪਈ ਐ। ਤੇਰੇ ਨਾਮ ਨੇ ਅਜਾਮਲ ਤਾਰਿਆ, ਗਨਕਾ ਨੇ ਗਤ ਪਈ ਐ। ਤੇਰੇ ਨਾਮ ਨੇ ਅਜਾਮਲ, ਗਨਕਾ ਨੇ ਗਤ। ਤੇਰੇ ਨਾਮ ਨੇ ਅਜਾਮਲ ਤਾਰਿਆ, ਗਨਕਾ ਨੇ। ਅਜਾਮਲ ਪਾਪੀ ਜੱਗ ਜਾਣੈ, ਨਿਮਖ ਮਾਹੇ ਨਿਸਤਾਰਾ। ਇੱਕ ਨਿਮਖ 'ਚ ਹੀ ਕਹਿੰਦੇ ਅੱਖ ਝਪਕਦਿਆਂ ਹੀ ਸੋਦਾ ਨਿਸਤਾਰਾ ਹੋ ਗਿਆ, ਪਾਰੋ ਤਾਰਾ ਹੋ ਗਿਆ। ਅਜਾਮਲ ਪਾਪੀ ਜੱਗ ਜਾਣੈ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈਂ ਵੀ ਉਤਰਹਿ ਪਾਰਾ। ਸੋ ਮਹਾਰਾਜ ਕਹਿੰਦੇ ਜਿਹੜੀਆਂ ਸਾਰੀਆਂ ਚਿੰਤਾ ਨੂੰ ਹਰਨ ਵਾਲਾ ਹੈ ਨਾ, ਉਹਨੂੰ ਯਾਦ ਕਰ, ਉਹਦਾ ਸਿਮਰਨ ਕਰ, ਤੇਰੀਆਂ ਵੀ ਸਾਰੀਆਂ ਚਿੰਤਾ ਮੁਕਾ ਦੇਗਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈਂ ਵੀ ਉਤਰਹਿ ਪਾਰਾ। ਕਹਿੰਦੇ ਤੂੰ ਵੀ ਪਾਰ ਹੋ ਜਾਏਗਾ। ਜੇ ਅਜਾਮਲ ਦਾ ਆਧਾਰ ਹੋ ਗਿਆ, ਕਹਿੰਦੇ ਐਡਾ ਪਾਪੀ ਸੀ, ਉਹਨੂੰ ਕੋਈ ਇੱਕ ਦੋ ਪਿੰਡ ਨਹੀਂ ਸੀ ਜਾਣਦਾ, ਕੋਈ ਇੱਕ ਇਲਾਕਾ ਨਹੀਂ ਸੀ ਜਾਣਦਾ। ਕਹਿੰਦੇ ਇੰਨੇ ਪਾਪ ਕੀਤੇ, ਸਾਰਾ ਜੱਗ ਹੀ ਕਹਿੰਦੇ ਉਹਨੂੰ ਜਾਣਨ ਲੱਗ ਗਿਆ ਸੀ ਕਿ ਬਹੁਤ ਵੱਡਾ ਪਾਪੀ। ਪਰ ਕਹਿੰਦੇ ਉਹਨੇ ਸਾਧੂ ਮਿਲੇ ਤੇ ਉਹਨਾਂ ਨੇ ਕਹਿ ਦਿੱਤਾ ਕਿ ਆਪਣੇ ਪੁੱਤਰ ਦਾ ਨਾਂ ਨਰਾਇਣ ਰੱਖੀ। ਉਹਨੇ ਨਰਾਇਣ ਰੱਖ ਲਿਆ ਆਪਣੇ ਪੁੱਤਰ ਦਾ ਨਾਂ। ਸੋ ਉਹਨੂੰ ਆਵਾਜ਼ਾਂ ਮਾਰਦਾ ਰਹਿੰਦਾ ਸੀ ਨਰਾਇਣ ਨਰਾਇਣ ਕਰਕੇ। ਜਦੋਂ ਅੰਤ ਦਾ ਸਮਾਂ ਆਇਆ ਤੇ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ, ਕਰ ਨਰਾਇਣ ਬੁਲਾਰੇ, ਮੇਰੇ ਠਾਕੁਰ ਕੇ ਮਨ ਭਾਏ ਭਾਵਨੀ, ਜਮ ਕੰਕਰ ਮਾਰ ਬਦਾਰੇ। ਕਹਿੰਦੇ ਜਦੋਂ ਜਮਦੂਤ ਲੈਣ ਆਏ, ਉਹ ਆਪਣੇ ਪੁੱਤਰ ਨੂੰ ਆਵਾਜ਼ਾਂ ਮਾਰਨ ਲੱਗ ਗਿਆ ਨਰਾਇਣ ਨਰਾਇਣ ਕਰਕੇ। ਜਮਦੂਤ ਛੱਡ ਕੇ ਭੱਜ ਗਏ। ਦੇਵਤਿਆਂ ਨੂੰ ਫਿਰ ਕਹਿੰਦੇ ਮਾਨ ਸਤਿਕਾਰ ਨਾਲ ਅਜਾਮਲ ਨੂੰ ਦਰਗਾਹ ਦੇ ਵਿੱਚ ਲਿਜਾਣਾ ਪਿਆ। ਛੱਡ ਕੇ ਭੱਜ ਗਏ ਜਮ, ਕਿਉਂਕਿ ਉਹ ਉਦੋਂ ਆਵਾਜ਼ਾਂ ਮਾਰ ਰਿਹਾ ਸੀ, ਨਰਾਇਣ ਨਰਾਇਣ ਕਰ ਰਿਹਾ ਸੀ। ਉਹ ਆਵਾਜ਼ ਤੇ ਕਹਿੰਦੇ ਆਪਣੇ ਪੁੱਤਰ ਨੂੰ ਮਾਰਦਾ ਸੀ। ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ, ਕਰ ਨਰਾਇਣ ਬੁਲਾਰੇ। ਕਹਿੰਦੇ ਨਾਮ ਹੀ ਨਰਾਇਣ ਦਾ ਰਸਨਾ ਤੇ ਸੀ, ਆਵਾਜ਼ਾਂ ਦੇ ਪੁੱਤਰ ਨੂੰ ਮਾਰਦਾ ਸੀ। ਕਹਿੰਦੇ ਜਮਦੂਤ ਛੱਡ ਕੇ ਭੱਜ ਗਏ ਤੇ ਦੇਵਤਿਆਂ ਨੂੰ ਫਿਰ ਸਤਿਕਾਰ ਨਾਲ ਲਿਜਾਣਾ ਪਿਆ ਦਰਗਾਹ ਦੇ ਵਿੱਚ ਅਜਾਮਲ ਨੂੰ। ਪਾਰ ਉਤਾਰਾ ਹੋ ਗਿਆ ਕਦੋਂ? ਜਦੋਂ ਉਹਨੇ ਰਸਨਾ ਨਾਲ ਪਰਮੇਸ਼ਰ ਦਾ ਨਾਮ ਲਿਆ।
ਸੋ ਇਹ ਨਾਮ ਦੇ ਵਿੱਚ ਬੜੀ ਪਾਵਰ ਹੈ। ਸੋ ਜਿਹੜੇ ਸਾਸ ਵਾਸ ਜਪਦੇ ਆ ਨਾ, ਸਾਸ ਗਰਾਸ, ਉਹਨਾਂ ਨੂੰ ਪਤਾ ਹੈ ਕਿ ਇਹਦੇ ਵਿੱਚ ਕਿੰਨੀ ਕੁ ਪਾਵਰ ਹੈ। ਸੋ ਆਪਾਂ ਦੇ ਦਸ ਮਿੰਟਾਂ 'ਚ ਔਖੇ ਹੋ ਜਾਂਦੇ। ਸੋ ਆਪਾਂ ਨੂੰ ਕੀ ਪਤਾ ਹੈ ਇਹਦੇ ਟੇਸਟ ਦਾ। ਸੋ ਆਪਾਂ ਨੂੰ ਤੇ ਦਾਲਾਂ ਦੇ ਟੇਸਟ ਕਰਨੇ ਆਉਂਦੇ, ਲੰਗਰ ਦੀਆਂ ਦਾਲਾਂ ਟੇਸਟ ਕਰਨ ਕਰ ਲੈਂਦੇ ਹਾਂ। ਸੋ ਗੁਰੂ ਪਿਆਰਿਓ, ਜਿੱਥੇ ਜਾਂਦਾ ਬੰਦਾ, ਸੋ ਗੁਰੂ ਪਿਆਰਿਓ ਉੱਥੇ ਹੀ ਖਾਣੇ ਪਰਖਦਾ ਰਹਿੰਦਾ, ਉਹਦੇ ਟੇਸਟ ਪਰਖਦਾ ਰਹਿੰਦਾ। ਸੋ ਆਪਾਂ ਨੂੰ ਤੇ ਹੋਰਾਂ ਚੀਜ਼ਾਂ ਦੇ ਟੇਸਟ ਪਤਾ, ਨਾਮ ਦਾ ਟੇਸਟ ਤੇ ਵਿਰਲਾ ਵਿਰਲੇ ਨੇ ਚੱਖ ਕੇ ਦੇਖਿਆ। ਸੋ ਜਿੰਨੇ ਚੱਖਿਆ, ਸੋ ਗੁਰੂ ਪਿਆਰਿਓ ਉਹ ਫਿਰ ਦੱਸ ਨਹੀਂ ਸਕਦਾ। ਜਿਵੇਂ ਗੂੰਗਾ ਕਹਿੰਦੇ ਮਠਿਆਈ ਖਾ ਲਏ ਤੇ ਉਹ ਦੱਸ ਨਹੀਂ ਸਕਦਾ ਬੋਲ ਕੇ, ਉਹਦਾ ਚਿਹਰਾ ਦੱਸਦਾ ਕਿ ਇਹਨੇ ਕੋਈ ਮਿੱਠੀ ਚੀਜ਼ ਖਾ ਲਈ। ਸੋ ਇਸੇ ਤਰ੍ਹਾਂ ਉਹਨਾਂ ਦੇ ਚਿਹਰੇ ਦੱਸਦੇ ਆ, ਮੱਥੇ ਖਿੜੇ ਹੋਏ। ਸੋ ਗੁਰੂ ਪਿਆਰਿਓ, ਅੱਖਾਂ ਦੀ ਜਿਹੜੀ ਉਹਨਾਂ ਦੀ ਅੰਮ੍ਰਿਤ ਦ੍ਰਿਸ਼ਟੀ ਹੈ, ਉਹਨਾਂ ਦੇ ਵੇਖਣ ਤੋਂ, ਉਹਨਾਂ ਦੇ ਚਿਹਰੇ ਤੋਂ, ਸੋ ਜੇ ਗਹੁ ਨਾਲ ਤੱਕੇ ਬੰਦਾ ਤੇ ਫਿਰ ਪਤਾ ਲੱਗਦਾ ਕਿ ਵਾਕਈ ਇਹ ਬੰਦਾ ਨਾਮ ਜਪਦਾ ਹੈ, ਇਹਦੇ ਕੋਲ ਰਸ ਹੈ ਕੋਈ। ਸੋ ਬੋਲ ਕੇ ਨਹੀਂ ਦੱਸਿਆ ਜਾਂਦਾ। ਸੋ ਆਓ ਗੁਰੂ ਪਿਆਰੇ ਪੜੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ।